ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਲਾਤੀ ਜੀ ਕਰਮ ਵਾਲੀ, ਮੀਂਹ ਆ ਗਿਆ ਤਾਂ ਸਵੇਰੀ, ਲਾ ਤੇ ਕੰਮ ਆਪਣੇ ਰੱਬ ਦਾ ਨਾਂ ਲੈ ਕੇ। ਜੱਬਲ ਦਾ ਲਾ ਤੇ ਇੱਕ ਨੰਬਰ ਵਿੱਚ ਚੱਲੀ ਜੀ ਭਰਾਈ ਇੱਕ ਟਰਾਲੀ, ਤੇ ਬਾਕੀ ਦੇਖਦੇ ਆ ਮਾਹੌਲ ਚਾਲ ਕਿਆ ਕਹਿੰਦਾ। ਮੌਸਮ ਠੀਕ ਹੋ ਗਿਆ, ਸਵੇਰੇ ਛਿੜਕਾ ਜਿਹਾ ਪੈ ਗਿਆ ਤਾ, ਕੰਮ ਹੋ ਗਿਆ ਤਾ ਖਰਾਬ, ਸਵੇਰੇ ਪੈ ਗਿਆ ਛਿੜਕਾ ਜਿਹਾ। ਕਿਆ ਕਰੀਏ, ਜ਼ਿਮੀਂਦਾਰਾਂ ਦਾ ਕੰਮ ਹੀ ਇਹੋ ਜਿਹਾ। ਤੇ ਦੇਖਦੇ ਆ ਕੱਲ੍ਹ ਦੋ ਦੋ ਤਿੰਨ ਦਿਨ ਦਾ ਮੀਂਹ ਵੀ ਦੱਸਿਆ ਵਾ ਨਾ, ਪੰਗਾ ਪੈ ਜਾਂਦਾ, ਸਾਰਾ ਸਿਸਟਮ ਹੀ ਕਰਨਾ ਪੈਂਦਾ, ਕਰਨਾ ਪੈਂਦਾ। ਹਾਂਜੀ, ਮੌਸਮ ਖੁੱਲ੍ਹ ਗਿਆ ਹੁਣ, ਥੋੜ੍ਹੀ ਧੁੱਪ ਚਮਕ ਗਈ, ਵਧੀਆ ਹੋ ਗਿਆ ਮੌਸਮ ਐਨ। ਦੇਖੋ ਕਿੰਨੀ ਉੱਡ ਰਹੀ ਆ ਮੂਹਰਾ, ਉਹ ਡੋਡੀ ਜਿਹੀ ਪੈ ਗਈ ਤੇ ਜਿਹੜੀ ਬਿਮਾਰੀ ਕਿੰਨੀ ਉੱਡ ਰਹੀ ਆ। ਨੇ ਬੁਗਲੇ ਸਭ ਦੀ ਖੁਰਾਕ ਦਾਤੇ ਨਾਲ ਸਭ ਦਾ ਰਿਜ਼ਕ ਲਿਖਿਆ ਵਾ।
ਕੰਪੈਨ ਆਪਣੀ ਉਹੀ ਆ, ਹਰੇਕ ਸਾਲ ਉਹੀ ਆਉਂਦੀ ਬਾਈ ਸਿੱਧੂ ਮੂਸੇ ਵਾਲੇ ਵਾਲੀ ਅਗਮ ਖੱਟੜਾ।
ਬਾਹਰ ਕੌਣ ਪੁੱਛਦਾ ਬਾਈ, ਟ੍ਰੈਫਿਕ ਮਾਰਦਾ ਲੰਘ ਲੰਘੀ ਜਾਂਦਾ।
ਦੇਖ ਲਓ ਜੀ ਕਿੰਨੀ ਬਿਮਾਰੀ ਆ, ਮਸ਼ੀਨ ਦਿਖਦੀ ਵੀ ਨਹੀਂ ਵਿੱਚ। ਝਾੜ ਤਾਂ ਐਤਕੀ ਘੱਟੇ ਆ, ਗਿਰਨੇ ਕਰਕੇ ਹੋ ਗਿਆ। ਹਲਦੀ ਰੋਗ ਵੀ ਪੈ ਗਿਆ, ਬੁਰਾ ਜਿਹਾ ਹਾਲ ਹੋ ਗਿਆ ਐਤਕੀ ਤਾਂ। ਬਿਮਾਰੀ ਬਹੁਤ ਹੈ, ਦਿਖਦੀ ਵੀ ਨਹੀਂ ਮਸ਼ੀਨ ਵਿੱਚ ਇੰਨੀ ਹਲਦੀ ਵਾਲੀ ਬਿਮਾਰੀ ਇੰਨੀ ਹੈ। ਆਹੀ ਚੀਜ਼ਾਂ ਮਾਰਦੀਆਂ ਜ਼ਿਮੀਦਾਰ ਨੂੰ, ਕਦੀ ਡੋਬਾ, ਕਦੀ ਸੋਕਾ, ਕਦੀ ਬਿਮਾਰੀ, ਕਦੀ ਕੁਛ। ਚਲੋ ਕੋਈ ਨਹੀਂ, ਹੁਣ ਦੇਖੇ ਤਾਂ ਚੱਲੂਗਾ ਨਾ ਕਟਰ। ਹੁਣ ਮੂਹਰੇ ਤੇ ਦਾਣੇ ਆਉਂਗੇ, ਦੇਖੋ ਕਿੰਨੀ ਪੀਲੀ ਪੀਲੀ ਹਲਦੀ ਬਿਮਾਰੀ ਆ ਨਿਰੀ। ਕੱਪੜੇ ਕੁੱਪੜੇ ਸਭ ਪੀਲੇ ਕਰਤੇ ਨਾ। ਲਾਣੇਦਾਰ ਉਹ ਖੜਾ ਦੇਖ ਰਿਹਾ ਮਾੜਾ ਮਾੜਾ। ਇੱਕ ਟਰੈਲੀ ਤਾਂ ਇਹ ਭਰਤੀ ਆਏ ਤਾਂ ਉਹ ਖੜੀ ਛੋਟੀ ਟਰੈਲੀ ਸਾਡੀ। ਫਿਰ ਇਹਨਾਂ ਦਾ ਲੱਗਣੀ ਹੈ ਮੁੰਡਿਆਂ ਦਾ ਮਸ਼ੀਨ। ਇਹ ਖੜੇ ਦੇਖ, ਇਹ ਬੈਠੇ ਆ, ਇਹਨਾਂ ਨੇ ਵੀ ਟਰਾਲੀ ਖੜਾਈ ਵੀ ਆ, ਖੜਾਈ ਵੀ ਟਰਾਲੀ ਇਹਨਾਂ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲਾਤੀ ਦੁਬਾਰਾ ਰਾਣੀ, ਦੁਬਾਰਾ ਲਾਤੀ, ਅੱਜ ਕੰਮ ਚਲਾ ਤਿਆ, ਮੀਂਹ ਤੇ ਬਾਅਦ ਚਲਾ ਤਿਆ ਕੰਮ। ਦੇਖੋ ਰੱਬ ਕਿਆ ਕਰਦਾ ਅੱਜ। ਪਹਿਲਾਂ ਝਾੜ ਦਾ ਵੈਸੇ ਘੱਟੇ ਆ, ਐਤਕੀ ਝਾੜ ਦਾ ਘੱਟੇ ਆ। ਜਿਵੇਂ ਜਿਵੇਂ ਹੁੰਦੇ ਦੱਸਦੇ। ਹਾਲੇ ਆ ਇਹਨਾਂ ਕੇ ਕੱਟ ਲਾਇਆ, ਥੋੜਾ ਥੋੜਾ ਜਿਹਾ ਕੱਟ ਲਾਇਆ ਅੱਜ।
ਇਹ ਚੱਲ ਗਿਆ ਜੀ ਕੰਮ। ਇਹ ਸਾਡੇ ਪਿੰਡ ਦਾ ਜੌਂਡੀਅਰ ਲਿਆ ਬੰਦਾ, ਇਹ ਕਿਆ ਬੋਲਦਾ ਪਤਾ ਨਹੀਂ। ਜੌਂਡੀਅਰ ਲਈ ਆ ਰਿਹਾ ਮੁੰਡਾ, ਜੌਂਡੀਅਰ ਬਵੰਜਾ ਦਸ, ਕਹਿੰਦਾ ਬਵੰਜਾ ਦਸ ਹੀ ਲੈਣਾ। ਚੱਲ ਰਿਹਾ ਜੀ ਕੰਮ ਜੀਰੀ ਦਾ। ਝਾੜ ਝੂੜ ਤਾਂ ਹੈ ਨਹੀਂ, ਨਹੀਂ ਇੰਨੇ ਮੈਂ ਤਾਂ ਬੰਬੂ ਜਿਹਾ ਵੱਜ ਜਾਂਦਾ ਇਹਦਾ ਹੋਰਨ। ਝਾੜ ਘੱਟ ਹੈ ਜੀਰੀ ਦਾ ਜੀ। ਜ਼ਿਮੀਂਦਾਰਾਂ ਨੂੰ ਤਾਂ ਇਹੀ ਨਾ ਕੰਮਾਂ ਨਾਲ ਤੰਗ ਕਰ ਲਿਆ। ਕਿਆ ਹੁਣ ਬਾਪੂ ਛੱਟਿਆ ਛੁੱਟਿਆ ਮੈਂ ਛੱਡ ਪਰਾਂ, ਇਹ ਦੇਣਾ ਰੱਬ ਨਹੀਂ ਦੇਣਾ ਉਹਦਾ। ਭਰਦੇ ਕਰਦੇ ਆ ਕੰਮ।
ਚਲੋ ਜੀ, ਵੱਢ ਹੋ ਰਹੀ ਆ, ਖੱਤਾ ਰਹਿ ਗਿਆ ਜੀ ਆਪਣਾ ਬਸ, ਆਹ ਖੱਤਾ ਰਹਿ ਗਿਆ ਆਪਣਾ, ਥੋੜਾ ਰਹਿ ਗਿਆ ਮੇਰਾ। ਕੀ ਚੱਲ ਰਹੀ ਆ ਕੰਪੈਨ, ਮਾਰੋ ਮਾਰ। ਟੈਂਕ ਤਾਂ ਭਰ ਗਿਆ ਦਾ, ਭਰ ਗਿਆ ਦਾ ਟੈਂਕ ਤਾਂ। ਉਹ ਇੱਕ ਖੱਤਾ ਗਿੱਲਾ ਆਪਣਾ, ਨਹੀਂ ਟਰੈਲੀ ਤਾਂ ਭਰ ਜਾਣੀ ਸੀ। ਟਰੈਲੀ ਵੀ ਛੋਟੀ ਆ ਨਾ ਇਹ ਵਿਚਾਰੀ। ਚਲੋ ਜੀ।